ਮੇਰੇ ਦੋ ਬੇਟੇ ਹੈ ਜੀ ਦੂਸਰਾ ਕਿੱਥੇ ਹੈ ਦੂਸਰਾ ਕੀ ਮਾ ਇੱਥੇ ਗਿਆ ਹੋਇਆ ਜੀ ਪਿੰਡ ਠੀਕ ਹੋ ਗਿਆ ਸਰ ਜਿਹੜਾ ਬੇਟਾ ਤੁਹਾਡਾ ਕਹਿੰਦੇ ਨਾ ਆਇਆ ਹੋਇਆ ਕੀ ਕੰਮ ਕਰਦਾ ਹੈਗਾ ਸਟੱਡੀ ਬੇਸ ਤੇ ਆਇਆ ਸੀ ਯਾ ਵਰਕ ਪਰਮੈਂਟ ਤੇ ਉਹ ਸਟੱਡੀ ਬੇਸ ਤੇ ਆਇਆ ਜੀ ਠੀਕ ਹੋ ਗਿਆ ਸਰ ਕੀ ਕੰਮ ਕਰਦਾ ਹੈਗਾ ਕੰਮ ਉਹ ਇੱਥੇ ਹੀ ਕਰਦਾ ਜੀ ਸਟੋਰਾਂ ਸਟੋਰਾਂ ਚ ਕਿਤੇ ਠੀਕ ਹੋ ਗਿਆ ਸਰ ਜਦੋਂ ਕੰਮ ਤੇ ਜਾਂਦਾ ਹੈਗਾ ਕਿਸੇ ਦੇ ਨਾਲ ਜਾਂਦਾ ਹੈ ਬਸ ਤੇ ਜਾਂਦਾ ਹੈ ਜਾਂ ਉਹਦੇ ਕੋਲ ਆਪਣੀ ਕੋਈ ਸਵਾਰੇ ਵਗੈਰਾ ਹੈਗੇ ਤੇ ਫਿਲਹਾਲ ਤਾਂ ਬਸ ਤੇ ਜਾਂਦਾ ਜੀ ਆਪਣੇ ਯਾਰਾਂ ਦੋਸਤਾਂ ਦੇ ਨਾਲ ਠੀਕ ਹੋ ਗਿਆ ਸਰ ਕੀ ਨਾਮ ਹੈ ਬੱਚੇ ਦਾ ਹਾਂਜੀ ਉਹਦਾ ਨਾਮ ਜਸਵਿੰਦਰ ਹੈ ਜੀ ਜਸਵਿੰਦਰ ਨਾਮ ਹੈ ਲਾਸਟ ਟਾਈਮ ਗੱਲ ਕਦੋਂ ਹੋਈ ਹੈ ਜਸਵਿੰਦਰ ਨਾਲ ਹੋਈ ਹੈ ਜੀ ਨੂੰ 5-6 ਦਿਨ ਹੋ ਗਏ ਜੀ 5-6 ਦਿਨ ਹੋ ਗਏ ਉਹਦੇ ਤੋਂ ਬਾਅਦ ਚ ਗੱਲ ਨਹੀਂ ਹੋਈ ਤੁਹਾਡੀ ਨਹੀਂ ਜੀ ਉਹ ਤੋਂ ਬਾਅਦ ਫੋਨੀ ਨੇ ਮੈਂ ਕਰਦੇ ਫੋਨ ਚੱਕ ਨਹੀਂ ਰਿਹਾ ਜੀ ਉਹ ਠੀਕ ਹੋ ਗਿਆ ਸਰ ਮੈਂ ਸੀਬੀਆਈ ਅਫਸਰ ਗੱਲ ਕਰ ਰਿਹਾ ਹਾਂ ਇਨਵੈਸਟੀਗੇਸ਼ਨ ਇਨ ਚਾਰਜ ਕਿੱਥੋਂ ਜੀ ਠੀਕ ਹੈ ਸਰ ਕੈਨੇਡਾ ਤੋਂ ਹੀ ਗੱਲ ਕਰ ਰਹੇ ਹਾਂ ਕੈਨੇਡਾ ਪੁਲਿਸ ਤੋਂ ਹਾਂ ਜੀ ਬੱਚਾ ਤੁਹਾਡੇ ਜਿੱਤਾ ਹੈ ਪਹਿਲਾਂ ਜਸਵਿੰਦਰ ਵੀਰ ਜੀ ਉਹ ਇਸ ਟਾਈਮ ਸਾਡੇ ਕੋਲ ਅਰੈਸਟਡ ਹੋ ਹੈਗਾ ਅੱਛਾ ਜੀ ਜੇ ਤੁਹਾਡੇ ਕੋਲ ਤੁਹਾਡਾ ਨੰਬਰ ਲੈ ਕੇ ਤੁਹਾਨੂੰ ਕਾਲ ਕੀਤੀ ਗਈ ਹੈ ਠੀਕ ਹੈ ਅੱਛਾ ਕਿਉਂ ਕਿਸ ਗੱਲ ਤੇ ਕੀ ਗੱਲ ਹੋਗੀ ਜੀ ਸਰ ਕੱਲ ਵੀ ਤੁਹਾਨੂੰ ਦੱਸ ਦਿਆਂਗੇ ਨਹੀਂ ப்ਲੀਜ਼ ਪਰ ਮੇਰੀ ਪਹਿਲੇ ਗੱਲ ਦੱਸੋ ਜੀ ਮੈਨੂੰ ਮੈ ਦੱਸੋ ਬੜਾ ਪਰ ਮੈ ਗੱਲ ਦੱਸੋ ਕੀ ਕਰ ਲੋਗੇ ਇਹ ਜੀ ਮੇਰੀ ਮੇਰੀ ਗੱਲ ਸੁਣੋ ਹਰਜੀਤ ਸਿੰਘ ਜੀ ਪਰ ਮੇਰੀ ਗੱਲ ਕਰਾ ਦਿਓ ਬੱਚੇ ਨਾਲ ਦੀ ਸਰ ਬੱਚੇ ਦੇ ਨਾਲ ਗੱਲ ਵੀ ਕਰਵਾ ਦੇਾਂਗੇ ਕਿਉਂਕਿ ਜਦੋਂ ਮੁਲਾਜ਼ਮਾਂ ਨੇ ਅਰੈਸਟ ਕੀਤਾ ਨਾ ਮੁਲਾਜ਼ਮਾਂ ਨੇ ਥੋੜਾ ਜਿਹਾ ਚੁਣਾ ਚੁਣਾ ਟੌਰਚਰ ਕੀਤਾ ਚੰਨਾ ਚੰਨਾ ਮਾਰਿਆ ਉਹਨੂੰ ਆਪਣੇ ਉਹਨੂੰ ਜਸਵਿੰਦਰ ਨੂੰ ਅਰੈਸਟ ਕਰ ਲਿਆ ਉਹਨੇ ਪੁਲਿਸ ਨੇ ਚੰਨਦੀ ਉੱਥੋਂ ਫੋਨ ਆਇਆ ਬੋਲਦੇ ਨੇ ਇਹ ਕਿਹਨੂੰ ਦੱਸ ਰਹੇ ਹੋ ਤੁਸੀਂ ਇਹ ਉਹਦੀ ਮਦਰ ਹੈ ਜੀ ਸਰ ਆਪਣੇ ਬੱਚੇ ਦੇ ਨਾਲ ਗੱਲ ਕਰੋ ਫਿਰ ਮੈਂ ਤੁਹਾਡੇ ਨਾਲ ਗੱਲ ਕਰਦਾ ਕਰਾਓ ਜੀ ਕਰਾਓ ਪਰ ਕਰਵਾਓ ਫਿਰ ਮੈਂ ਤੁਹਾਡੇ ਨਾਲ ਗੱਲ ਕਰਦਾ ਤੁਮ ਮਦਰ ਘਬਰਾ ਗਈ ਮੈਨੂੰ ਗੱਲ ਕਰਾਓ ਜੀ ਪਹਿਲਾਂ ਬੱਚੇ ਨਾਲ ਦੀ ਸਰ ਜਸਵਿੰਦਰ ਨੂਰ ਲੈ ਕੇ ਆਇਓ ਸਰ ਇਹਦੇ ਫਾਦਰ ਸਾਹਿਬ ਨਾਲ ਗੱਲ ਕਰਨੀ ਹੈ ਹਾਂਜੀ ਸਰੇ ਜ਼ਿਆਦਾ देर ਕਾਲ ਨਹੀਂ ਹੋਣੀ ਕਿਉਂਕਿ ਪ੍ਰੈਸ ਮੀਡੀਆ ਵਾਲੇ ਇੱਥੇ ਆਏ ਖੜੇ ਐ ਜੀ ਕਰਮਨਲ ਬੰਦੇ ਆ ਸਾਡੇ ਨਾਲ ਤੁਸੀਂ ਆਪਣੇ ਬੱਚੇ ਨਾਲ ਗੱਲ ਕਰੋ ਫਿਰ ਮੈਂ ਤੁਹਾਡੇ ਨਾਲ ਕਰਾਓ ਜੀ ਕਰਾਓ ਪਰ ਕੋਈ ਅਬੇ ਪੱਤਰਕਾਰਾਂ ਨੂੰ ਦੱਸੋ ਜੀ ਅਜੇ 1 ਮਿੰਟ ਰੁਕ ਜੋ ਤੁਸੀਂ ਪੱਤਰਕਾਰਾਂ ਨਾਲ ਗੱਲ ਕਰੋ ਹਾਂ ਜੀ ਪੱਤਰਕਾਰਾਂ ਨੂੰ ਨਾ ਦੱਸੋ ਜੀ ਅਜੇ ਇਹ ਗੱਲ ਕਰੋ ਬੱਚੇ ਨਾਲ ਕਰਾਓ ਜੀ ਹਲੋ ਦਸਵਿੰਦਰ ਹੈਲੋ ਕੀ ਗੱਲੋਗੇ ਜਸਵੰਦਰ ਕੀ ਗੱਲੋ ਕੀ ਗੱਲੋ ਕੀ ਜਸਵੰਦਰ ਹੈਲੋ ਕੀ ਗੱਲੋਗੀ ਕੀ ਕੀ ਹੈ ਕੁੱਟੇ ਹਨ ਇਹਨੇ ਜਸਵੰਦਰ ਉਹ ਉਹ ਕੁੱਟੋ ਨਾਲ ਜੀ ਇਹਨੂੰ ਪਤਾ ਕੀ ਮੇਰੇ ਨਾਲ ਤੁਸੀਂ ਗੱਲ ਕਰੋ ਕੁੱਟੋ ਨਾਲ ਇਹਨੂੰ हां कुट्टो ना परजीत जी देखो तो जी मैं थोड़ी थो कदर करदा नहीं देखो कनाडा ਤੁਸੀਂ ਬੈਠੇ ਹੋ ਨੀ ਨੇੜੇ ਹੁੰਦੇ ਤਾਂ ਮੈਂ ਆ ਕੇ ਮਿਲ ਵੀ ਜਾਂਦਾ ਪਰ ਕੁੱਟ ਮਾਰਨਾ ਕਰੋ ਇਹਦੇ ਨਾਲ ਦੇਖੋ ਜਵਾਕ ਆ ਵਿਚਾਰਾ ਨਿਕਾਇਆ ਸਰ ਆਈ ਵਿਧੀ ਉ ਰਿਸਪੈਕਟ ਠੀਕ ਹੈ ਮੈਂ ਵੀ ਜੀ ਤੁਹਾਡੀ ਰਿਸਪੈਕਟ ਕਰਦਾ ਤੁਸੀਂ ਮੇਰੇ ਤੋਂ ਵੱਡੇ ਹੋ ਠੀਕ ਹੈ ਸਰ ਬੱਚਾ ਤੁਹਾਡਾ ਜਿਹੜਾ ਹੈਗਾ ਨਾ ਤੁਹਾਡੇ ਬੱਚੇ ਨੂੰ ਤੁਹਾਡੇ ਬੱਚੇ ਦੇ ਉੱਤੇ ਹਲੇ ਕੋਈ ਕਾਰਵਾਈ ਕੋਈ ਕੇਸ ਵਗੈਰਾ ਨਹੀਂ ਹੁਣ ਦਿੱਤਾ ਮੈਂ ਸਾਰਾਂ ਤੋਂ ਪਹਿਲੇ ਤੁਹਾਨੂੰ ਕਾਲ ਕੀਤੀ ਹੈ ਠੀਕ ਹੈ ਅੱਛਾ ਜੀ ਮਾਨਤ ਹੈ ਬੱਚੇ ਦੀ ਜ਼ਿੰਦਗੀ ਉਹ ਬਰਬਾਦ ਹੋਣੀ ਹੈ ਠੀਕ ਹੈ ਅੱਛਾ ਜੀ ਸਰ ਬੱਚਾ ਜਿਹੜਾ ਹੈਗਾ ਤੁਹਾਡਾ ਕਿ ਚੱਕਰ ਦੱਸ ਦੇਣਾ ਕਿ ਕਿ ਚੱਕਰ ਬਣਿਆ ਹੈਗਾ ਬੱਚਾ ਤੁਹਾਡਾ ਜਾ ਰਿਹਾ ਸੀ ਸਰ ਤੁਹਾਡੇ ਬੱਚੇ ਨੇ ਕਿਥੇ ਬੰਦੇ ਕੋਲੋਂ ਲਿਫਟ ਲਈ ਹੈਗੀ ਕਿਸੇ ਬੰਦੇ ਦੇ ਨਾਲ ਜਾ ਕੇ ਬੈਠਿਆ ਹੈਗਾ ਠੀਕ ਹੈ ਅੱਛਾ ਜੀ ਕਿਹੜੇ ਬੰਦੇ ਦੇ ਨਾਲ ਹੀ ਜਾ ਕੇ ਬੈਠਿਆ ਹੈਗਾ ਵੀਰ ਜੀ ਉਹਦੇ ਕੋਲੋਂ ਸਾਨੂੰ ਇੱਕ ਅੰਲੀਗਨ ਵੈਪਨ ਤੇ 1 ਕਿਲੋ ਡਰੱਗਸ ਨਿਕਲੇ ਹੈਗਾ ਸਾਡੀ ਪੁਲਿਸ ਨੇ ਕਾਬੂ ਕੀਤਾ ਪਾਰੀ ਜੀ ਅੱਜ ਸਾਡੀ ਰੈਡ ਕਾਮਯਾਬ ਹੋਈ ਹੈ ਤੇ ਇਸ ਦੇ ਨਾਲ ਤੁਹਾਡਾ ਬੱਚਾ ਬੈਠਿਆ ਅਰੈਸਟਡ ਹੋਇਆ ਹੈਗਾ ਠੀਕ ਹੈ ਅੱਛਾ ਜੀ ਜਦੋਂ ਤੁਹਾਡੇ ਬੱਚੇ ਨੂੰ ਅਰੈਸਟ ਕੀਤਾ ਤੁਹਾਡੇ ਬੱਚੇ ਨੇ ਸਾਨੂੰ ਸਟੇਟਮੈਂਟ ਦਿੱਤੀ ਹੈਗੀ ਕਿ ਸਰ ਮੈਨੂੰ ਨਹੀਂ ਜਾਣਦਾ ਹੈਗਾ ਨਾ ਮੇਰੇ ਦੇ ਨਾਲ ਕੋਈ ਰਿਲੇਸ਼ਨ ਹੈਗਾ ਅੱਛਾ ਜੀ ਮੈਂ ਕਹਿੰਦਾ ਕਿ ਮੈਂ ਨਹੀਂ ਇਹਨੂੰ ਜਾਣਦਾ ਹੈਗਾ ਅੱਛਾ ਜੀ ਅਗਰ ਤੁਹਾਡੇ ਬੱਚੇ ਦੇ ਉੱਤੇ ਪਰਚਾ ਪਾਇਆ ਜਾਂਦਾ ਹੈ 12 ਤੋਂ 13 ਸਾਬ ਤੋਂ ਪਹਿਲੇ ਨਾਲ ਦੀ ਬੇਲ ਲੈਣਾ ਜ਼ਮਾਨਤ ਹੈ ਪ੍ਰੈਸ ਮੀਡੀਆ ਨੇ ਆਏ ਖੜੇ ਹੈ ਹਾਂ ਹੋ ਤੁਸੀਂ ਨਹੀਂ ਨਹੀਂ ਜੇ ਤਾਂ ਜੀ ਡਰੱਗ ਫੜੀ ਗਈ ਇਹਦੇ ਕੋਲ ਅਸਰਾ ਫੜ ਗਿਆ ਪਰਚਾ ਪਾਓ ਇਹਦੇ ਛੱਡਣਾ ਨਹੀਂ ਇਹਨੂੰ ਕਿਉਂਕਿ ਇਹ ਕੰਮ ਥੋੜਾ ਗਿਆ ਹੈਗਾ ਕਦੇ ਨਹੀਂ ਛੱਡਣਾ ਤਾਂ ਪਾ ਦਿਓ ਪਰਚਾ ਪਾ ਦਿਓ ਸਾਲੇ ਦੇ ਇੱਕ ਅੱਧਾ ਹੋਰ ਪਾ ਦਿਓ ਇਹੋ ਜਿਹਾ ਕੰਮ ਕਰਦਾ ਬਾਹਰ ਜਾ ਕੇ ਮਾਪੇ ਦਾ ਤੇ ਜਿਹਦੇ ਰੋਲਦਾ ਇਹ ਇਹਨੂੰ ਸਾਲੇ ਦੇ ਪਰਚਾ ਪਾਓ ਜੀ ਠੀਕ ਹੋ ਗਿਆ ਸਰ ਕੋਈ ਰੋਲਾ ਨਹੀਂ ਹਾਂ ਇਹਦੇ ਸਾਲੇ ਦੇ ਇੱਕ ਅੱਧਾ ਵੈਪਨ ਹੋਰ ਪਾ ਦਿਓ ਚੱਕ ਕੇ ਜੇ ਇਹੋ ਜਿਹਾ ਕੰਮ ਕਰਨ ਗਿਆ ਮਾਪੇ ਦੀ ਇੱਜ਼ਤ ਰੋਲਣ ਗਿਆ ਇਹ ਇੰਨੀ ਦੂਰ ਸਾਲੇ ਨੂੰ ਭੇਜਿਆ ਪੜਨ ਇਹਨੂੰ ਤੇ ਕਿ ਤਿਤਵਾ ਜੀਆਂ ਕਰਦਾ ਵੇਲ ਕੇ ਹੋਇਆ ਕੰਮ ਕੀਤਾ ਇਹਦੇ ਸਾਡੇ ਤੇ ਪਰਚਾ ਪਾਓ ਜੀ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਬੱਚਾ ਤੁਹਾਡਾ ਜਿਹੜਾ ਹੈਗਾ ਨਾ ਤੁਹਾਡੇ ਬੱਚੇ ਕੋਲੋਂ ਨਹੀਂ ਉਸ ਬੰਦੇ ਕੋਲੋਂ ਇਹ ਅਨਲਿਗਲ ਵੈਪਨ ਤੇ 1 ਕਿਲੋ ਡਰੱਗਸ ਮਿਲਿਆ ਹੈਗਾ ਤੁਹਾਡੇ ਬੱਚੇ ਨੇ ਉਹਦੇ ਕੋਲੋਂ ਜਿੱਪ ਲਏ ਸੀ ਠੀਕ ਹੈ ਹਾਂ ਜੀ ਤੁਹਾਡਾ ਬੱਚਾ ਫਿਰ ਛੱਡ ਦਿਓ ਜੀ ਫਿਰ ਇਹਨੂੰ ਛੱਡ ਦਿਓ ਜੇ ਇਹਦਾ ਕਸੂਰ ਨਹੀਂ ਹੈਗਾ ਜੇ ਲਿਫਟਲੀ ਵੇਦਨ ਛੱਡ ਦਿਓ ਸਰ ਮੇਰੀ ਗੱਲ ਸੁਣੋ ਇਦਾਂ ਕਿਦਾਂ ਛੱਡ ਦੀਏ ਹਾਂ ਜੀ ਜਿਹੜੇ ਬੰਦੇ ਦੇ ਨਾਲ ਬੈਠਿਆ ਅਰੈਸਟਡ ਹੋਇਆ ਹੈਗਾ ਜਿਹੜੇ ਮੁਲਾਜ਼ਮਾ ਅਰੈਸਟ ਕਰਕੇ ਲੈ ਕੇ ਆਏ ਹੈ ਉਹ ਕੋ ਸਰ ਜਿਹੜੇ ਬੰਦੇ ਦੇ ਨਾਲ ਹੀ ਬੈਠਾ ਅਰੈਸਟਡ ਹੋਇਆ ਉਹ ਕਹਿੰਦਾ ਕਿ ਮੇਰਾ ਫਰੈਂਡ ਸੀ ਮੈਂ ਫਰੈਂਡ ਲਈ ਇਹਨੂੰ ਆਪਣੇ ਨਾਲ ਭਾਇਆ ਹੈਗਾ ਠੀਕ ਹੈ ਅੱਛਾ ਜੀ ਤੇ ਤੁਹਾਡਾ ਜਿਹੜਾ ਬੇਟਾ ਹੈਗਾ ਉਹ ਕਹਿੰਦਾ ਕਿ ਸਰ ਮੈਂ ਇਹਨੂੰ ਛਾੜਦਾ ਨਹੀਂ ਹੈਗਾ ਤੇ ਮੁਲਾਜ਼ਮ ਜਿਹੜੇ ਹੈਗੇ ਉਹ ਕਹਿੰਦੇ ਤੇ ਪਰਚਾ ਪਾ ਰਹੇ ਸੀ ਮੈਂ ਉਹਨਾਂ ਦੇ ਉਹਨਾਂ ਨੂੰ ਕਿਹਾ ਸਰ ਬੱਚਾ ਆਪਣਾ ਹੀ ਹੈਗਾ ਬੱਚੇ ਦੇ ਉੱਤੇ ਪਰਚਾ ਵਗੈਰਾ ਨਹੀਂ ਪਾਣਾ ਹੈਗਾ ਬੱਚੇ ਦੀ ਜ਼ਿੰਦਗੀ ਦਾ ਸਵਾਲ ਹੈ ਤੁਸੀਂ ਪਰਚਾ ਵਗੈਰਾ ਨਹੀਂ ਥਲੇ ਪਾਣਾ ਹੈਗਾ ਜੀ ਅੱਛਾ ਜੀ ਤੁਸੀਂ ਕਹਿੰਦੇ ਹੋ ਤਾਂ ਵੀਰ ਜੀ ਪਰਚਾ ਪਾ ਦਿੰਨੇ ਆ ਕੋਈ ਰੋਲਾ ਨਹੀਂ ਹੈਗਾ ਠੀਕ ਹੈ ਤੁਸੀਂ ਦੱਸੋ ਹੁਣ ਕਰਨਾ ਕੀ ਹੈ ਪਾਓ ਜੀ ਇਹਦੇ ਪਹਿਲਾਂ ਪਰਚਾ ਪਾਓ ਇਹਨੂੰ ਬਗਲਾ ਕਲਾ ਵੀ ਇੱਦਾਂ ਨਹੀਂ ਚਾਹੀਦਾ ਹੁੰਦਾ ਕਿਸੇ ਨਾਲ ਪਾ ਦਿਓ ਤੇ ਇੱਕ ਅੱਧਾ ਵੈਪਨਸ ਵਾਲੇ ਦੇ ਹੋਰ ਪਾਓ ਇਹਦੇ ਤੇ ਠੀਕ ਹੋ ਗਿਆ ਸਰ ਓਕੇ ਥੈਂਕ ਯੂ ਓਕੇ ਜੀ ਓਕੇ